ਸਤਿ ਸ਼੍ਰੀ ਅਕਾਲ ਮਾडम ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆਜੋ ਜੀ ਆਜੋ ਲਓ ਜੀ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਅੱਛਾ ਲਓ ਆਓ ਜੀ ਦੱਸੋ ਜੀ ਆਜੋ ਡਿਜ਼ਾਈਨ ਦਿਖਾ ਦਿਓ ਆਜੋ ਸ਼ਾਬਾਸ਼ ਇਹ ਇੱਕ ਟੋਟਲ ਸਾਡੀ ਨਾ 16 ਕਨਾਲ ਗੋਲਾ ਕਨਾਲ 16 ਕਨਾਲ 16 ਕਨਾਲ ਛੇ ਓਕੇ ਓਕੇ 2 ਏਕੜ 2 ਏਕੜ ਹੋ ਜਾਣੀ ਠੀਕ ਹੈ ਜੀ ਕਿੰਨੀ ਇਹਦੇ ਵਿੱਚ ਹੈਗੀ 11 ਕਨਾਲ ਦੇ ਵਿੱਚ ਫਾਇਰ ਬ੍ਰਿਗੇਡ ਆਫਿਸ ਠੀਕ ਹੈ ਜੀ 11 ਕਨਾਲ ਦੇ ਵਿੱਚ ਬਣਾਣਾ ਓਕੇ ਅਗਰ ਦੋ ਸ਼ੈੱਡ ਆਗੇ ਸਾਡੇ ਜੀ ਵਹੀਕਲਸ ਲਈ ਠੀਕ ਹੈ ਜੀ ਆਹ ਹਾਂ ਇਹ ਆਫਿਸ ਆ ਗਿਆ ਸਰ ਸਾਰਾ ਸਟੋਰ ਆ ਗਿਆ ਇਹਨਾਂ ਦਾ ਠੀਕ ਹੈ ਜੀ ਇਹ ਸਟਾਫ ਦੇ ਕਮਰੇ ਆ ਗਏ ਅਸੀਂ ਇਹਦੇ ਸਿਰ ਤੇ ਲੇਡੀ ਸਟਾਫ ਦੇ ਲਈ ਵੀ ਰੱਖਿਆ ਹੈ ਰੂਮ ਹੈਗਾ ਹਾਂ ਲੇਡੀਜ਼ ਵੀ ਪਰਤੀ ਹੋ ਰਹੀਆਂ ਕੀਤੀਆਂ ਸੀ ਆਪਾਂ ਕਰ ਰਹੇ ਹਾਂ ਜੀ ਵੈਰੀ ਗੁੱਡ ਜੀ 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 2 ਇੰਟਸ ਆ ਦੋ ਇੰਟਸ ਲੈ ਗਏ ਮੋਰ ਗ੍ਰੀਨ ਏਰੀਆ ਆ ਗਿਆ ਨਾ ਹਾਂ ਤੇ ਸਰ ਇਹ ਸਾਡੇ ਕੋਲ ਸਿਰਫ 100 ਬਾਈ 218 ਦਾ ਹੀ ਪਾਕਟ ਬਚ ਗਈ ਹੈ ਵੈਰੀ ਗੁੱਡ ਕਿਤੇ ਸੀ ਕਮਰਸ਼ੀਅਲ ਸੂਟ ਕੰਪਲੈਕਸ ਕਟਾਂਗੇ ਅੱਗੇ ਤੇ ਪਾਰਕਿੰਗ ਦੇ ਕੇ ਨਾ ਜੀ ਜੀ ਤੇ ਇੱਥੇ ਪਾਰਕ ਬਣਾਵਾਂਗੇ ਨਾਲ ਚਲੋ ਗੁੱਡ ਵੈਰੀ ਗੁੱਡ ਸਾਈਡ ਤੇ ਸਾਰੀ ਬਾਉਂਡਰੀ ਵਾਲ ਕਵਰ ਹੋ ਜਾਊਗੀ ਸਾਰੀ ਨਾ ਹਾਂ ਜੀ ਵੈਰੀ ਗੁੱਡ ਵੈਰੀ ਗੁੱਡ ਕਿੰਨੇ ਦਾ ਬਜਟ ਆਪਣਾ ਹੈ ਇਹ ਸਰ 290 ਦਾ 290 ਦਾ ਤੇ ਐਂਡ ਕੰਮ ਤਾਂ ਸ਼ੁਰੂ ਆਲਮੋਸਟ ਹੋਈ ਗਿਆ ਸਟਾਰਟ ਟਾਈਮ ਆਫ ਕੰਪਲੀਸ਼ਨ ਇਨਸ਼ਾਅੱਲਾ ਸਾਲ ਦਾ ਸਾਲ ਦਾ ਓਕੇ ਠੀਕ ਹੈ ਸਾਲ ਚੋ ਜਾਊਗਾ ਮੇਰੇ ਕੋਲ ਘੱਟ ਸੀ ਟਾਈਮ ਮੇਰੇ ਕੋਲ 6 ਮਹੀਨੇ ਦਾ ਸੀਗਾ ਹੈ ਦੇਖੋ ਤਾਂ ਪੇਪਰ ਚੈੱਕ ਕਰਿਓ ਟੈਂਡਰ ਦੇਖ ਲਿਓ ਕਲੀਅਰਿਫਾਈ ਕਰ ਲਿਓ ਸਾਲ ਦਾ ਹੀ ਹੈ ਹੈ ਓਕੇ ਸਾਡੂੰ ਕੰਪੀਟੀਸ਼ਨ ਕਰਾ ਕੇ ਨਾਲ-ਨਾਲ ਇਹ ਕਰਾਉਣਾ ਜੀ ਗੱਲ ਤਾਂ ਇਹ ਹੈ ਇੱਕ ਕਰਾ ਦਾਂਗੇ ਧੰਨਵਾਦ ਜੀ ਧੰਨਵਾਦ ਚਲੋ ਠੀਕ ਠੀਕ ਹੈ ਲਓ ਲਾਹ ਲਤ ਲਾਓ ਜੀ ਆਓ ਜੀ ਲਓ ਜੀ ਲਓ ਲਓ ਜੀ ਭਾਜੀ ਸੋਨਹੌ ਸੁਬਹ ਹੋ ਸਿਆਪਤੀ RAM CHANDRA MAHARAJ KI ਬਹੁਤ ਅੱਛਾ ਜੀ ਐ ਗੁਰੂ ਦੇ ਤੁੰਤਨ ਗੁਰਦੇਵ ਰਵੀਦਾਸ ਮਹਾਰਾਜ KI ਜੈ ਬਹੁਤ ਅੱਛਾ ਜੀ ਸਾਹਮਣੇ ਥੋੜੇ ਪਿੱਛੇ ਆ ਜਾਓ ਥੋੜੇ ਪਿੱਛੇ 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 ਆਓ ਥੋੜੇ ਪਿੱਛੇ ਥੋੜੇ ਜਿਹਾ ਆ ਜਾਓ ਧੰਨਵਾਦ ਬਹੁਤ ਬਹੁਤ ਵਧਾਈ ਜੀ ਬਾਰਕਵਾਦ ਬਹੁਤ ਬਹੁਤ ਬਾਰਕਵਾਦ ਜੀ ਸਰ ਲਓ ਜੀ ਲਓ ਜੀ ਜੈ ਸ਼੍ਰੀ ਰਾਮ ਹੋ ਗਿਆ ਜੈ ਸ਼੍ਰੀ ਰਾਮ ਜੈ اللهੁ ਰੱਹਮ ਆਦੋ ਜੀ ਧੰਨਵਾਦ ਲਓ ਜੀ ਮਹਾਰਾਜ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਸ਼ਾਰਪੁਰ ਵਿਖੇ ਇੱਕ ਬਹੁਤ ਵੱਡਾ ਤੋਹਫ਼ਾ ਇੱਕ ਬਹੁਤ ਵੱਡੀ ਸੋਗਾਤ ਜਿਹੜਾ ਫਾਇਰ ਸਟੇਸ਼ਨ ਪਹਿਲਾਂ ਸਿੱਡੀ ਵਿੱਚ ਸੀਗਾ ਡੇਲੇ ਰੋਡ ਤੇ ਸੀਗਾ ਜਿੱਥੇ ਬੜੀ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਸੀ ਤੇ ਐਮਰਜੈਂਸੀ ਵੇਲੇ ਜਦੋਂ ਗੱਡੀ ਬਾਹਰ ਕਢਣੀ ਹੋਵੇ ਵੱਡੀ ਲਿਆਣੀ ਹੋਵੇ ਤੇ ਸਾਡਾ ਜਿਹੜਾ ਸਮਾਂ ਜਿਹੜਾ ਖਰਾਬ ਹੁੰਦਾ ਸੀ ਕਿਉਂਕਿ ਇਹ ਸਮੇਂ ਇਦਾਂ ਦਾ ਦੁਰਘਟਨਾ ਵੇਲੇ ਕਿ ਜਿੰਨਾਂ ਕਿ ਸਮਾਂ ਸੀ ਬਚਾ ਸਕੀਏ ਟਾਈਮ ਸਿਰ ਪਹੁੰਚ ਸਕੀਏ ਉਹਨਾਂ ਹੀ ਅੱਗੇ ਉਹ ਲਾਭ ਦਾ ਫਾਇਦਾ ਹੋ ਸਕਦਾ ਤੇ ਅੱਜ ਇਸ ਸਵਾਗਤ ਵਿੱਚ ਸਾਡੇ ਨਾਲ ਇਥੋਂ ਦੇ ਐਮਐਲਏ ਸਹਿਬਾਨ ਜਿੰਪਾ ਜੀ ਸਾਡੇ ਮੇਅਰ ਸਹਿਬਾਨ ਸਾਡੇ ਕੌਂਸਲਰ ਸਹਿਬਾਨ ਤੇ ਸਾਡਾ ਪ੍ਰਸ਼ਾਸਨ ਪੂਰਾ ਲੋਕਲ ਬੋਡੀ ਦਾ ਤੇ ਸਾਨੂੰ ਜਿਆਦਾ ਕਿ ਲੋ ਹਸ਼ਾਰਪੁਰ ਵਾਸੀਆਂ ਨੂੰ ਵੀ ਯਾਦ ਹੋਣਾ ਕਿ ਜਦੋਂ ਕੈਂਪੇਨ ਅਸੀਂ ਕਰਦੇ ਸੀ 2022 ਵਿੱਚ ਜਦੋਂ ਦਰਬਾਰ ਲੱਗਦੇ ਸੀਗੇ ਜਦੋਂ ਅਰਵਿੰਦ ਜੀ ਤੇ ਭਗਵੰਤ ਮਾਨ ਜੀ ਸਮੱਸਿਆਵਾਂ ਵਿੱਚ ਹੁੰਦੇ ਸੀਗੇ ਤੇ ਉਦੋਂ ਵੀ ਇੱਕ ਬਹੁਤ ਵੱਡੀ ਮੰਗ ਉੱਠੀ ਸੀ ਜਿਹੜਾ ਹੁਸ਼ਿਆਰਪੁਰ ਸ਼ਹਿਰ ਦਾ ਫਾਇਰ ਸਟੇਸ਼ਨ ਹੈਗਾ ਉਹਨੂੰ ਸ਼ਹਿਰੋਂ ਬਾਹਰ ਕੱਢ ਕੇ ਥੋੜਾ ਬਾਹਰਲੇ ਪਾਸੇ ਜਾਂ ਆਊਟਸਕੋਰ ਤੇ ਲਿਆਇਆ ਜਾਵੇ ਤਾਂ ਕਿ ਜਿਹੜੀ ਕੰਜੈਸ਼ਨ ਵੀ ਕਿੱਟੀ ਜਾਵੇ ਤੇ ਜਿਹੜਾ ਸਮਾਂ ਹੈ ਕੀਮਤੀ ਉਹ ਵੀ ਬਚਾਇਆ ਜਾ ਸਕੇ ਜਾ ਸਕੇ ਤੇ ਮੈਂ ਧੰਨਵਾਦੀ ਅਰਵਿੰਦ ਜੀ ਦਾ ਤੇ ਸੀਐਮ ਸਾਹਿਬ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਉਸ ਵੇਲੇ ਦੀ ਮੰਗ ਨੂੰ ਜਾਦ ਰੱਖਦੇ ਹੋਏ ਅੱਜ ਸਾਨੂੰ ਇੱਕ ਬਹੁਤ ਵੱਡੀ ਸ਼ਹਿਰਪੁਰ ਸੋਗਾਤ ਦਿੱਤੀ ਆ ਤੇ ਮੈਂ ਧੰਨਵਾਦੀਆਂ ਸਾਰਿਆਂ ਦਾ ਮੈਂ ਤੇ ਤਕਰੀਬਨ ਜਿਹੜਾ ਇਹ ਪ੍ਰੋਜੈਕਟ ਹੈਗਾ ਇਹ 2 ਕਰੋੜ 90 ਲੱਖ ਦਾ ਹੈਗਾ ਤੇ ਦੋ ਕਿੱਲੇ ਦਾ ਇਹ ਸਾਰੀ ਕੰਸਟਰਕਸ਼ਨ ਹੋਣੀ ਹੈਗੀ ਆ ਤੇ तकरीबन ਸਾਲ ਦੇ ਅੰਦਰ ਅੰਦਰ ਅਸੀਂ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਪੂਰਾ ਕਰਵਾ ਕੇ ਲੋਕ ਅਰਪਣ ਕੀਤਾ ਜਾਵੇ ਮੈਂ ਇੱਕ ਵਾਰੀ ਫਿਰ ਅਰਵਿੰਦ ਜੀ ਦਾ ਸਰਦਾਰਪੁਰ ਕੌਂਸੀ ਮਾਨ ਜੀ ਧੰਨਵਾਦੀਆਂ ਤੇ ਵਿਦਾਈ ਦੀ ਹੁੰਦਾ ਹੁਸ਼ਿਆਰਪੁਰ ਵਾਸੀਆਂ ਨੂੰ ਵਿਦਾਈ ਦੇ ਅੰਦਰ ਲੋਕਲ ਸਾਡੇ ਐਮਐਲਏ ਸਭਨ ਜਿੰਪਾ ਜੀ ਤੇ ਇੱਕ ਬਹੁਤ ਢੇਰ ਥੋੜੀ ਮੰਗ ਸੀ ਉਹ ਅੱਜ ਉਹ ਪੂਰੀ ਹੋਈ